ਦੂਰ ਰੱਖਣਾ ਚਾਹੁੰਦੇ ਹਾਂ ਤੇ ਪੰਥ ਦੇ ਕੋਲੇ ਅਰਦਾਸ ਕਰਦੇ ਹਾਂ ਕਿ ਰੱਬ ਦੇ ਵਾਸਤੇ ਹੁਣ ਚਾਲੀ ਸਾਲ ਹੋ ਗਏ ਅਸੀਂ ਖਾਲਿਸਤਾਨ ਦੀ ਅਰਦਾਸ ਕਰਦੇ ਹਾਂ, ਹੁਣ ਸਾਡੀ ਪਾਰਟੀ ਨੂੰ ਬਖਸ਼ ਦਿਓ ਤੇ ਇਹ ਜਿਹੜੀਆਂ ਨਵੀਆਂ ਪਾਰਟੀਆਂ ਬਣਦੀਆਂ ਇਹ ਜ਼ਰੂਰ ਬਣਨ, ਇਹਨਾਂ ਦੇ ਵਿਚਾਰ ਸੁਣੋ, ਪਰ ਜਿੰਨਾ ਚਿਰ ਪਾਰਟੀ ਖਾਲਿਸਤਾਨ ਦੇ ਮੁੱਦੇ ਤੇ ਨਹੀਂ ਆਉਂਦੀ ਉਨਾ ਚਿਰ ਖਾਲਸਾ ਪੰਥ ਤੋੜ ਮਰੋੜ ਪੰਥ ਦੇ ਵਿੱਚ ਨਾ ਪਾਵੇ। ਔਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਨਾਲ ਅਸੀਂ ਝਾੜੂ ਬਰਦਾਰ ਹੈ ਤੁਹਾਡੇ, ਉਹਨਾਂ ਦੀ ਅਮਦਾਦ ਕਰੋ।
ਮਾਨ ਸਾਹਿਬ, ਜਿਹੜੀ ਜਿਵੇਂ ਤੁਸੀਂ ਗੱਲ ਕੀਤੀ ਆ ਵੀ ਖਾਲਿਸਤਾਨ ਦੀ ਉਹ ਜੇ ਗੱਲ ਕਰਨਗੇ ਤਾਂ ਪਾਰਟੀ ਦਾ ਅਸੀਂ ਵੀ ਸਾਥ ਦੇਵਾਂਗੇ। ਤੁਸੀਂ ਇੱਕ ਬਿਆਨ ਸੁਣਿਆ ਹੋਣਾ ਅੰਮ੍ਰਿਤਪਾਲ ਹੋਰਾਂ ਦੇ ਮਾਤਾ ਜੀ ਦਾ, ਸਿੱਧੇ ਤੌਰ ਦੇ ਉੱਤੇ ਉਹਨਾਂ ਨੇ ਨਾ ਕੀਤੀ ਸੀਗੀ ਕਿ ਅਸੀਂ ਕੋਈ ਖਾਲਿਸਤਾਨ ਦੀ ਮੰਗ ਨਹੀਂ ਕਰਦੇ, ਨਾ ਮੇਰੇ ਬੇਟੇ ਨੇ ਕਦੀ ਮੰਗ ਕੀਤੀ ਹੈ। ਫਿਰ ਤੁਸੀਂ ਇਸ ਨੂੰ ਕਿਵੇਂ ਦੇਖ ਰਹੇ ਹੋ ਜੀ?
ਫਿਰ ਮੈਂ ਜਵਾਬ ਤਾਂ ਦੇਤਾ ਕਿ ਤੋੜ ਭੰਨ ਜੇ ਪੰਥ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਸੋਚ ਤੇ ਜਿਹੜੀ ਪਾਰਟੀ ਚੱਲ ਰਹੀ ਉਹਦੇ ਵਿੱਚ ਤੋੜ ਮਰੋੜ ਹੋਊਗੀ।
ਜੀ ਹੂੰ।
ਖਾਲਸਾ ਪੰਥ ਇਸ ਪਾਰਟੀ ਨੂੰ ਜੋੜਿਆ ਰੱਖੇ ਔਰ ਟੁੱਟਣ ਨਾ ਦੇਵੇ ਅਕਾਲੀ ਦਲ ਅੰਮ੍ਰਿਤਸਰ ਨੂੰ। ਪਾਕਿਸਤਾਨ ਦੇ ਵਿੱਚ ਸਾਡੇ ਸਿੱਖਾਂ ਨੂੰ ਮੁਸਲਮਾਨ ਦੇ ਗੁਲਾਮ ਕਰਤਾ ਔਰ ਇੰਡੀਆ ਦੇ ਵਿੱਚ ਸਾਨੂੰ ਸਿੱਖਾਂ ਨੂੰ ਹਿੰਦੂ ਦੇ ਗੁਲਾਮ ਕਰਤਾ। ਅਸੀਂ ਆਜ਼ਾਦੀ ਚਾਹੁੰਦੇ ਹਾਂ ਔਰ ਆਸ ਕਰਦੇ ਹਾਂ ਕਿ ਇਸ ਸਾਲ ਅਮਨ ਪਸੰਦ ਤਰੀਕੇ ਦੇ ਨਾਲ ਬਗੈਰ ਖੂਨ ਖਰਾਬੇ ਤੋਂ ਬਗੈਰ ਅਸੀਂ ਆਪਣਾ ਅਲੱਗਾ ਦੇਸ਼, ਬਫਰ ਸਟੇਟ, ਕਾਮਰੇਡ ਚੀਨ, ਹਿੰਦੂ ਇੰਡੀਆ, ਇਸਲਾਮਿਕ ਪਾਕਿਸਤਾਨ ਦੇ ਵਿੱਚ ਵਿੱਚ ਅਸੀਂ ਸਜਾਵਾਂਗੇ ਔਰ ਆਜ਼ਾਦ ਹੋਵਾਂਗੇ। ਇਹ ਸਾਡੀ ਅੱਜ ਦਰਬਾਰ ਸਾਹਿਬ ਦੇ ਵਿੱਚ ਅਰਦਾਸ ਹੈ ਤੇ ਪ੍ਰੈਸ ਅੱਗੇ ਵੀ ਬੇਨਤੀ ਹੈ ਕਿ ਅਸੀਂ ਹੁਣ ਆਜ਼ਾਦ ਹੋਣਾ ਚਾਹੁੰਦੇ ਹਾਂ।
ਮਾਨ ਸਾਹਿਬ, ਕਿਸਾਨੀ ਸੰਘਰਸ਼ ਬਾਰੇ ਕੀ ਕਹੋਗੇ ਜੀ? ਡੱਲੇਵਾਲ ਸਾਹਿਬ ਦਾ ਵੀ।
ਕਿ ਤੁਸੀਂ ਹੋ ਕੇ ਵੀ ਆਏ ਉੱਥੇ ਜੀ?
ਡੱਲੇਵਾਲ ਸਾਹਿਬ ਕਿਉਂ ਕਰਕੇ ਸਿੱਖੀ ਦੇ ਸਰੂਪ ਦੇ ਵਿੱਚ ਉੱਥੇ ਚਾਲੀ ਦਿਨਾਂ ਤੋਂ ਭੁੱਖ ਹੜਤਾਲ ਦੇ ਵਿੱਚ ਬੈਠੇ ਹੈ ਤੇ ਟਿਕੈਤ ਸਾਹਿਬ ਨੇ ਕਿਹਾ, ਦੂਜੇ ਕਿਸਾਨੀ ਲੀਡਰਾਂ ਨੇ ਕਿ ਸਿੱਖਾਂ ਦੀ ਬਹੁਤ ਬੇਇੱਜ਼ਤੀ ਕੀਤੀ ਹੈ। ਨਹੀਂ, ਸਿੱਖ ਬਿਲਕੁਲ ਉਹਨਾਂ ਦੇ ਨਾਲ ਹੈਗੇ ਹੈ ਔਰ ਅਰਦਾਸ ਕਰਦੇ ਹੈ ਕਿ ਹੁਣ ਕਿਉਂ ਕਰਕੇ ਗੁਆਂਢੀ ਮੁਲਕ ਸਾਰੇ ਤਕੜੇ ਹੋ ਗਏ ਹੈ ਤੇ ਜਿਹੜੇ ਪ੍ਰਾਈਮ ਮਿਨਿਸਟਰ ਸ਼੍ਰੀ ਮੋਦੀ ਸਾਹਿਬ ਨੇ ਤੇ ਉਹਨਾਂ ਦੇ ਸਾਰੀ ਕੈਬਨਿਟ ਹੁਣ ਸਿੱਖਾਂ ਦੀ ਕਦਰ ਕਰੂਗੀ, ਕਿਉਂ ਕਰਕੇ ਜੇ ਕਦਰ ਨਹੀਂ ਕਰਨਗੇ ਤਾਂ ਸਿੱਖ ਬਹੁਤ ਦੂਰ ਚਲੇ ਜਾਣਗੇ। ਤੇ ਸਰ ਜਗਜੀਤ ਸਿੰਘ ਜੋ ਇੰਨੀ ਤਪੱਸਿਆ ਕਰ ਰਹੇ ਹੈ, ਸਾਡੀ ਪਾਰਟੀ ਤੇ ਪੰਥ ਉਹਨਾਂ ਦੇ ਪਿੱਛੇ ਹੈ ਤੇ ਅਸੀਂ ਨਹੀਂ ਸਮਝਦੇ ਕਿ ਉਹਨਾਂ ਦੇ ਕੁਰਬਾਨੀ ਦੇ ਸਮੇਂ ਉਹਨਾਂ ਨੇ ਸਿੱਖਾਂ ਦੇ ਖਿਲਾਫ ਕੁਛ ਕੀਤਾ। ਉਹਨਾਂ ਨੇ ਸਿੱਖਾਂ ਦੇ ਲਈ ਚੜ੍ਹਦੀ ਕਲਾ ਦੇ ਲਈ ਚਾਲੀ ਦਿਨਾਂ ਤੋਂ ਭੁੱਖ ਹੜਤਾਲ ਰੱਖੀ ਹੈ ਔਰ ਮੌਤ ਦੇ ਕਿਨਾਰੇ ਹੈ ਤੇ ਅਸੀਂ ਉਹਨਾਂ ਨੂੰ ਬਿਲਕੁਲ ਸਤਿਕਾਰ ਨਾਲ ਫਤਿਹ ਅਰਜ਼ ਕਰਦੇ ਹਾਂ ਤੁਹਾਡੇ ਸਾਹਮਣੇ। ਅੱਜ ਦਾ ਦਿਨ ਦਸਵੇਂ ਪਾਤਸ਼ਾਹ ਦਾ ਪ੍ਰਕਾਸ਼ ਦਿਵਸ ਹੈ ਔਰ ਸਿੱਖ ਕੌਮ ਦੇ ਲਈ ਬਹੁਤ ਉੱਤਮ ਦਿਵਸ ਹੈ, ਜਿੱਥੇ ਅਸੀਂ ਸ਼ਹੀਦਾਂ ਦੀ ਅਰਦਾਸ ਕੀਤੀ ਹੈ, ਭਾਈ ਬੇਅੰਤ ਸਿੰਘ ਦੀ, ਸੁਖਵੰਤ ਸਿੰਘ ਦੀ, ਕੇਹਰ ਸਿੰਘ ਦੀ, ਜਿਨ੍ਹਾਂ ਤਿੰਨਾਂ ਨੇ ਹਿੰਦੁਸਤਾਨ ਦੇ ਪ੍ਰਾਈਮ ਮਿਨਿਸਟਰ ਇੰਦਰਾ ਗਾਂਧੀ, ਜਿਸ ਨੇ ਜ਼ੁਲਮ ਕੀਤਾ ਸੀ, ਦਰਬਾਰ ਸਾਹਿਬ ਦੇ ਉੱਤੇ ਫੌਜਾਂ ਚੜ੍ਹਾਈਆਂ ਸੀਗੀਆਂ, ਉਸ ਦਾ ਹੰਗਾਰਾ ਬੀਜੇਪੀ ਦੇ ਆਗੂ ਵਾਜਪਾਈ ਨੇ ਭਰਿਆ ਔਰ ਇੰਦਰਾ ਗਾਂਧੀ ਨੂੰ ਕਿਹਾ ਕਿ ਇਹ ਦੁਰਗਾ ਮਾਤਾ ਦੇ ਸਮਾਨ ਹੈਗੀ ਹੈ।
ਉਹ ਪਾਪਾ ਜੀ, ਨਾ ਕਰੋ ਤੁਸੀਂ, ਕੀ ਹੋ ਗਿਆ ਤੁਹਾਨੂੰ? ਪਿੱਛੇ ਪਿੱਛੇ ਚੱਲ ਜਾਓ ਉਧਰ, ਇੱਥੋਂ ਸਾਈਡ ਤੋਂ ਆਉਣੀ ਨਹੀਂ ਤੁਹਾਡੀ ਫੋਟੋ।
ਔਰ ਐਲ ਕੇ ਅਡਵਾਨੀ, ਜਿਹੜਾ ਫਿਰ ਉੱਚ ਦਾ ਬੀਜੇਪੀ ਦਾ ਲੀਡਰ ਸੀ, ਉਸ ਨੇ ਕਿਹਾ ਕਿ ਇਹ ਚਾਰ ਮਹੀਨੇ ਪਹਿਲਾਂ ਹੋ ਜਾਣਾ ਚਾਹੀਦਾ ਸੀਗਾ। ਸੋ ਅਸੀਂ ਬੜੇ ਉੱਚੇ ਭਾਗਾਂ ਦੇ ਹੈ ਜਿਹੜੇ ਅੱਜ ਦਰਬਾਰ ਸਾਹਿਬ ਆ ਕੇ ਦਸਵੇਂ ਪਾਤਸ਼ਾਹ ਨੂੰ ਤੇ ਸ਼ਹੀਦਾਂ ਨੂੰ ਨਮਸਕਾਰ ਕਰ ਰਹੇ ਹਾਂ। ਅੱਜ ਦਾ ਦਿਨ ਇਹ ਵੀ ਬਹੁਤ ਵੱਡਾ ਹੈ ਕਿ ਨਾਲ ਦੇ ਦੇਸ਼, ਜਿੱਥੇ ਅਸੀਂ ਰੋਜ਼ਾਨਾ ਅਰਦਾਸ ਕਰਦੇ ਹਾਂ, ਅੱਜ ਵੀ ਕੀਤੇ ਹੈ ਕਿ ਜਿਹੜੇ ਗੁਰਦੁਆਰੇ ਸਾਡੇ ਪਾਕਿਸਤਾਨ ਦੇ ਵਿੱਚ ਰਹਿ ਗਏ ਹੈ, ਉਹਨਾਂ ਦੇ ਦਰਸ਼ਨ ਦੀਦਾਰ ਹੋਣ। ਉਸ ਮੁਲਕ ਨੂੰ ਸਿਕਿਉਰਿਟੀ ਕਾਉਂਸਲ ਦਾ ਦੋ ਸਾਲ ਦੇ ਲਈ ਮੈਂਬਰ ਬਣਾਇਆ ਗਿਆ। ਅਸੀਂ ਸਮਝਦੇ ਹਾਂ ਕਿ ਸਾਡੇ ਗੁਆਂਢੀ ਜੇ ਤਕੜੇ ਤੇ ਮਿਲਟਰੀ ਦੇ ਵਿੱਚ ਤਕੜੇ ਹੋਣਗੇ ਤੇ ਸਿਕਿਉਰਿਟੀ ਕਾਉਂਸਲ ਦੇ ਵਿੱਚ ਜਾ ਕੇ ਆਵਾਜ਼ ਜ਼ੁਲਮ ਦੇ ਖਿਲਾਫ ਉਠਾਉਣਗੇ, ਜੋ ਕਿ ਸਿੱਖਾਂ ਤੇ ਮੁਸਲਮਾਨਾਂ ਦੇ ਉੱਤੇ ਬਹੁਤ ਜ਼ਿਆਦਾ ਰੰਗਰੇਟੇ ਸਿੱਖਾਂ ਦੇ ਉੱਤੇ ਹੋ ਰਿਹਾ ਹੈ, ਤਾਂ ਅਸੀਂ ਉਹਦਾ ਸਵਾਗਤ ਕਰਦੇ ਹਾਂ ਔਰ ਆਸ ਕਰਦੇ ਹਾਂ ਕਿ ਸਿਕਿਉਰਿਟੀ ਕਾਉਂਸਲ ਦੇ ਵਿੱਚ ਸਾਡਾ ਜੋ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਆਖਰੀ ਸ਼ਬਦ ਸੀਗੇ ਕਿ ਜਦੋਂ ਫੌਜਾਂ ਦਰਬਾਰ ਸਾਹਿਬ ਦੇ ਵਿੱਚ ਅੰਦਰ ਆਉਣਗੀਆਂ ਤਾਂ ਖਾਲਿਸਤਾਨ ਦਾ ਨੀਂਹ ਪੱਥਰ ਰੱਖਿਆ ਜਾਊਗਾ, ਇਸ ਆਵਾਜ਼ ਨੂੰ ਸਿਕਿਉਰਿਟੀ ਕਾਉਂਸਲ ਦੇ ਵਿੱਚ ਨਵਾਂ ਮੈਂਬਰ ਪਾਕਿਸਤਾਨ ਜ਼ਰੂਰ ਉਠਾਏ, ਕਿਉਂ ਕਰਕੇ ਉੱਨੀ ਸੌ ਸੰਤਾਲੀ ਦੇ ਵਿੱਚੋਂ ਸਾਡਾ ਹੱਕ ਆਜ਼ਾਦੀ ਦਾ ਜਬਰਨ ਖੋਹਿਆ ਗਿਆ ਸੀ ਔਰ ਅੰਗਰੇਜ਼ ਨੇ ਸਾਡੇ ਕੀਤੇ ਹੋਏ ਸੀ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਵਕਤ ਤੋਂ ਲੈ ਕੇ ਅੱਜ ਤੱਕ ਖਾਲਿਸਤਾਨ ਦੀ ਫਤਿਹ ਦੇ ਲਈ ਜੂਝ ਰਹੇ ਹਾਂ ਅਮਨ ਪਸੰਦ ਤਰੀਕੇ ਦੇ ਨਾਲ। ਜੇ ਉਹ ਪਾਰਟੀ ਇਸ ਸੰਘਰਸ਼ ਦੇ ਵਿੱਚ ਰਲੂਗੀ ਤਾਂ ਉਹਨਾਂ ਨੂੰ ਜੀ ਆਇਆਂ ਕਹਾਂਗੇ, ਪਰ ਜੇ ਨਹੀਂ ਰਲੂਗੀ, ਅਸੀਂ ਜਿਵੇਂ ਪਹਿਲਾਂ ਪਾਰਟੀਆਂ ਬਣਾਉਂਦੇ ਰਹੇ ਹੈ, ਵੱਡੀਆਂ ਪਾਰਟੀਆਂ ਨੂੰ ਤੋੜ ਕੇ ਫਿਰ ਅਕਾਲੀ ਦਲ ਅੰਮ੍ਰਿਤਸਰ ਦੀ ਜਿਹੜੀ ਆਜ਼ਾਦੀ ਦੀ ਲਹਿਰ ਹੈ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਹੁਕਮ ਤੇ, ਉਸ ਦੇ ਵਿੱਚ ਉਹ ਨੁਕਸਾਨ ਪਾਉਣਗੇ ਔਰ ਮੈਂ ਤੇ ਸਾਡੀ ਪਾਰਟੀ ਉਹਨਾਂ ਤੋਂ ਦੂਰ ਰੱਖਣਾ ਚਾਹੁੰਦੇ ਹਾਂ ਤੇ ਪੰਥ ਦੇ ਕੋਲੇ ਅਰਦਾਸ ਕਰਦੇ ਹਾਂ ਕਿ ਰੱਬ ਦੇ ਵਾਸਤੇ ਹੁਣ ਚਾਲੀ ਸਾਲ ਹੋ ਗਏ ਅਸੀਂ ਖਾਲਿਸਤਾਨ ਦੀ ਅਰਦਾਸ ਕਰਦੇ ਹਾਂ, ਹੁਣ ਸਾਡੀ ਪਾਰਟੀ ਨੂੰ ਬਖਸ਼ ਦਿਓ ਤੇ ਇਹ ਜਿਹੜੀਆਂ ਨਵੀਆਂ ਪਾਰਟੀਆਂ ਬਣਦੀਆਂ ਇਹ ਜ਼ਰੂਰ ਬਣਨ, ਇਹਨਾਂ ਦੇ ਵਿਚਾਰ ਸੁਣੋ, ਪਰ ਜਿੰਨਾ ਚਿਰ ਪਾਰਟੀ ਖਾਲਿਸਤਾਨ ਦੇ ਮੁੱਦੇ ਤੇ ਨਹੀਂ ਆਉਂਦੀ ਉਨਾ ਚਿਰ ਖਾਲਸਾ ਪੰਥ ਤੋੜ ਮਰੋੜ ਪੰਥ ਦੇ ਵਿੱਚ ਨਾ ਪਾਵੇ ਔਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਨਾਲ ਅਸੀਂ ਝਾੜੂ ਬਰਦਾਰ ਹੈ ਤੁਹਾਡੇ, ਉਹਨਾਂ ਦੀ ਅਮਦਾਦ ਕਰੋ।
ਹੂੰ ਮਾਨ ਸਾਹਿਬ, ਜਿਹੜੀ ਜਿਵੇਂ ਤੁਸੀਂ ਗੱਲ ਕੀਤੀ ਆ ਵੀ ਖਾਲਿਸਤਾਨ ਦੀ ਉਹ ਜੇ ਗੱਲ ਕਰਨਗੇ ਤਾਂ ਪਾਰਟੀ ਦਾ ਅਸੀਂ ਵੀ ਸਾਥ ਦੇਵਾਂਗੇ। ਤੁਸੀਂ ਇੱਕ ਬਿਆਨ ਸੁਣਿਆ ਹੋਣਾ ਅੰਮ੍ਰਿਤਪਾਲ ਹੋਰਾਂ ਦੇ ਮਾਤਾ ਜੀ ਦਾ, ਸਿੱਧੇ ਤੌਰ ਦੇ ਉੱਤੇ ਉਹਨਾਂ ਨੇ ਨਾ ਕੀਤੀ ਸੀਗੀ ਕਿ ਅਸੀਂ ਕੋਈ ਖਾਲਿਸਤਾਨ ਦੀ ਮੰਗ ਨਹੀਂ ਕਰਦੇ, ਨਾ ਮੇਰੇ ਬੇਟੇ ਨੇ ਕਦੀ ਮੰਗ ਕੀਤੀ ਹੈ। ਫਿਰ ਤੁਸੀਂ ਇਸ ਨੂੰ ਕਿਵੇਂ ਦੇਖ ਰਹੇ ਹੋ ਜੀ?
ਫਿਰ ਮੈਂ ਜਵਾਬ ਤਾਂ ਦੇਤਾ ਕਿ ਤੋੜ ਭੰਨ ਜੇ ਪੰਥ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਸੋਚ ਤੇ ਜਿਹੜੀ ਪਾਰਟੀ ਚੱਲ ਰਹੀ ਉਹਦੇ ਵਿੱਚ ਤੋੜ ਮਰੋੜ ਹੋਊਗੀ।
ਜੀ। ਹੂੰ
ਖਾਲਸਾ ਪੰਥ ਇਸ ਪਾਰਟੀ ਨੂੰ ਜੋੜਿਆ ਰੱਖੇ ਔਰ ਟੁੱਟਣ ਨਾ ਦੇਵੇ ਅਕਾਲੀ ਦਲ ਅੰਮ੍ਰਿਤਸਰ ਨੂੰ। ਪਾਕਿਸਤਾਨ ਦੇ ਵਿੱਚ ਸਾਡੇ ਸਿੱਖਾਂ ਨੂੰ ਮੁਸਲਮਾਨ ਦੇ ਗੁਲਾਮ ਕਰਤਾ ਔਰ ਇੰਡੀਆ ਦੇ ਵਿੱਚ ਸਾਨੂੰ ਸਿੱਖਾਂ ਨੂੰ ਹਿੰਦੂ ਦੇ ਗੁਲਾਮ ਕਰਤਾ। ਅਸੀਂ ਆਜ਼ਾਦੀ ਚਾਹੁੰਦੇ ਹਾਂ ਔਰ ਆਸ ਕਰਦੇ ਹਾਂ ਕਿ ਇਸ ਸਾਲ ਅਮਨ ਪਸੰਦ ਤਰੀਕੇ ਦੇ ਨਾਲ ਬਗੈਰ ਖੂਨ ਖਰਾਬੇ ਤੋਂ ਬਗੈਰ ਅਸੀਂ ਆਪਣਾ ਅਲੱਗਾ ਦੇਸ਼, ਬਫਰ ਸਟੇਟ ਕਾਮਰੇਡ ਚੀਨ, ਹਿੰਦੂ ਇੰਡੀਆ, ਇਸਲਾਮਿਕ ਪਾਕਿਸਤਾਨ ਦੇ ਵਿੱਚ ਵਿੱਚ ਅਸੀਂ ਸਜਾਵਾਂਗੇ ਔਰ ਆਜ਼ਾਦ ਹੋਵਾਂਗੇ। ਇਹ ਸਾਡੀ ਅੱਜ ਦਰਬਾਰ ਸਾਹਿਬ ਦੇ ਵਿੱਚ ਅਰਦਾਸ ਹੈ ਤੇ ਪ੍ਰੈਸ ਅੱਗੇ ਵੀ ਬੇਨਤੀ ਹੈ ਕਿ ਅਸੀਂ ਹੁਣ ਆਜ਼ਾਦ ਹੋਣਾ ਚਾਹੁੰਦੇ ਹਾਂ।
ਮਾਨ ਸਾਹਿਬ, ਕਿਸਾਨੀ ਸੰਘਰਸ਼ ਬਾਰੇ ਕੀ ਕਹੋਗੇ ਜੀ? ਡੱਲੇਵਾਲ ਸਾਹਿਬ ਦਾ ਵੀ।
ਕਿ ਤੁਸੀਂ ਹੋ ਕੇ ਵੀ ਆਏ ਉੱਥੇ ਜੀ?
ਡੱਲੇਵਾਲ ਸਾਹਿਬ ਕਿਉਂ ਕਰਕੇ ਸਿੱਖੀ ਦੇ ਸਰੂਪ ਦੇ ਵਿੱਚ ਉੱਥੇ ਚਾਲੀ ਦਿਨਾਂ ਤੋਂ ਭੁੱਖ ਹੜਤਾਲ ਦੇ ਵਿੱਚ ਬੈਠੇ ਹੈ ਤੇ ਟਿਕੈਤ ਸਾਹਿਬ ਨੇ ਕਿਹਾ, ਦੂਜੇ ਕਿਸਾਨੀ ਲੀਡਰਾਂ ਨੇ ਕਿ ਸਿੱਖਾਂ ਦੀ ਬਹੁਤ ਬੇਇੱਜ਼ਤੀ ਕੀਤੀ ਹੈ। ਨਹੀਂ, ਸਿੱਖ ਬਿਲਕੁਲ ਉਹਨਾਂ ਦੇ ਨਾਲ ਹੈਗੇ ਹੈ ਔਰ ਅਰਦਾਸ ਕਰਦੇ ਹੈ ਕਿ ਹੁਣ ਕਿਉਂ ਕਰਕੇ ਗੁਆਂਢੀ ਮੁਲਕ ਸਾਰੇ ਤਕੜੇ ਹੋ ਗਏ ਹੈ ਤੇ ਜਿਹੜੇ ਪ੍ਰਾਈਮ ਮਿਨਿਸਟਰ ਸ਼੍ਰੀ ਮੋਦੀ ਸਾਹਿਬ ਨੇ ਤੇ ਉਹਨਾਂ ਦੇ ਸਾਰੀ ਕੈਬਨਿਟ ਹੁਣ ਸਿੱਖਾਂ ਦੀ ਕਦਰ ਕਰੂਗੀ, ਕਿਉਂ ਕਰਕੇ ਜੇ ਕਦਰ ਨਹੀਂ ਕਰਨਗੇ ਤਾਂ ਸਿੱਖ ਬਹੁਤ ਦੂਰ ਚਲੇ ਜਾਣਗੇ। ਤੇ ਸਰ ਜਗਜੀਤ ਸਿੰਘ ਜੋ ਇੰਨੀ ਤਪੱਸਿਆ ਕਰ ਰਹੇ ਹੈ, ਸਾਡੀ ਪਾਰਟੀ ਤੇ ਪੰਥ ਉਹਨਾਂ ਦੇ ਪਿੱਛੇ ਹੈ ਤੇ ਅਸੀਂ ਨਹੀਂ ਸਮਝਦੇ ਕਿ ਉਹਨਾਂ ਦੇ ਕੁਰਬਾਨੀ ਦੇ ਸਮੇਂ ਉਹਨਾਂ ਨੇ ਸਿੱਖਾਂ ਦੇ ਖਿਲਾਫ ਕੁਛ ਕੀਤਾ ਹੈ। ਉਹਨਾਂ ਨੇ ਸਿੱਖਾਂ ਦੇ ਲਈ ਚੜ੍ਹਦੀ ਕਲਾ ਦੇ ਲਈ ਚਾਲੀ ਦਿਨਾਂ ਤੋਂ ਭੁੱਖ ਹੜਤਾਲ ਰੱਖੀ ਹੈ ਔਰ ਮੌਤ ਦੇ ਕਿਨਾਰੇ ਹੈ ਤੇ ਅਸੀਂ ਉਹਨਾਂ ਨੂੰ ਬਿਲਕੁਲ ਸਤਿਕਾਰ ਨਾਲ ਫਤਿਹ ਅਰਜ਼ ਕਰਦੇ ਹਾਂ ਤੁਹਾਡੇ ਸਾਹਮਣੇ। ਅੱਜ ਦਾ ਦਿਨ ਦਸਵੇਂ ਪਾਤਸ਼ਾਹ ਦਾ ਪ੍ਰਕਾਸ਼ ਦਿਵਸ ਹੈ ਔਰ ਸਿੱਖ ਕੌਮ ਦੇ ਲਈ ਬਹੁਤ ਉੱਤਮ ਦਿਵਸ ਹੈ, ਜਿੱਥੇ ਅਸੀਂ ਸ਼ਹੀਦਾਂ ਦੀ ਅਰਦਾਸ ਕੀਤੀ ਹੈ, ਭਾਈ ਬੇਅੰਤ ਸਿੰਘ ਦੀ, ਸੁਖਵੰਤ ਸਿੰਘ ਦੀ, ਕੇਹਰ ਸਿੰਘ ਦੀ, ਜਿਨ੍ਹਾਂ ਤਿੰਨਾਂ ਨੇ ਹਿੰਦੁਸਤਾਨ ਦੇ ਪ੍ਰਾਈਮ ਮਿਨਿਸਟਰ ਇੰਦਰਾ ਗਾਂਧੀ, ਜਿਸ ਨੇ ਜ਼ੁਲਮ ਕੀਤਾ ਸੀ, ਦਰਬਾਰ ਸਾਹਿਬ ਦੇ ਉੱਤੇ ਫੌਜਾਂ ਚੜ੍ਹਾਈਆਂ ਸੀਗੀਆਂ, ਉਸ ਦਾ ਹੰਗਾਰਾ ਬੀਜੇਪੀ ਦੇ ਆਗੂ ਵਾਜਪਾਈ ਨੇ ਭਰਿਆ ਔਰ ਇੰਦਰਾ ਗਾਂਧੀ ਨੂੰ ਕਿਹਾ ਕਿ ਇਹ ਦੁਰਗਾ ਮਾਤਾ ਦੇ ਸਮਾਨ ਹੈਗੀ ਹੈ।
ਉਹ ਬਾਬਾ ਜੀ, ਨਾ ਕਰੋ ਤੁਸੀਂ, ਕੀ ਹੋ ਗਿਆ ਤੁਹਾਨੂੰ? ਪਿੱਛੇ ਪਿੱਛੇ ਚੱਲ ਜਾਓ ਉਧਰ, ਇੱਥੋਂ ਸਾਈਡ ਤੋਂ ਆਉਣੀ ਨਹੀਂ ਤੁਹਾਡੀ ਫੋਟੋ।
ਔਰ ਐਲ ਕੇ ਅਡਵਾਨੀ, ਜਿਹੜਾ ਫਿਰ ਉੱਚ ਦਾ ਬੀਜੇਪੀ ਦਾ ਲੀਡਰ ਸੀ, ਉਸ ਨੇ ਕਿਹਾ ਕਿ ਇਹ ਚਾਰ ਮਹੀਨੇ ਪਹਿਲਾਂ ਹੋ ਜਾਣਾ ਚਾਹੀਦਾ ਸੀਗਾ। ਸੋ ਅਸੀਂ ਬੜੇ ਉੱਚੇ ਭਾਗਾਂ ਦੇ ਹੈ ਜਿਹੜੇ ਅੱਜ ਦਰਬਾਰ ਸਾਹਿਬ ਆ ਕੇ।